ਭਾਈ, ਮੈਂ ਘਰੇ ਸੁੱਤਾ ਪਿਆ ਸੀਗਾ, ਭਾਬੀ ਮੇਰੀ ਕਹਿੰਦੀ ਅੱਗ ਲੱਗੀ ਆ ਇਹ ਕੋਠੇ 'ਤੇ। ਮੈਂ ਕੋਠੇ ਜਾ ਕੇ ਦੇਖਿਆ, ਮੈਂ ਜੀਵਨ ਭਾਈ ਨੂੰ ਫੋਨ ਕੀਤਾ, ਮੈਂ ਭਾਈ ਜਲਦੀ ਆ, ਤੁਹਾਡੇ ਕੋਠੇ ਅੱਗ ਲੱਗੀ ਹੋਈ ਆ। ਫਿਰ ਅਸੀਂ ਕਾਹਲੀ ਕਾਹਲੀ ਉੱਤੋਂ ਹੀ ਪਾਣੀ ਪਾਇਆ, ਉੱਤੋਂ ਹੀ ਡੋਲ੍ਹ ਲੈਂਦੇ ਸੀਗੇ, ਉਹ ਥੱਲੇ ਅੱਗ ਚਲ ਗਈ। ਫਿਰ ਜਾ ਕੇ ਭਾਂਬੜ ਵੱਜ ਗਿਆ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਰਜੀਵ ਕੁਮਾਰ ਗੁੰਬਰ, ਸਾਡੀ ਫਰਮ ਨਾਮ ਗੁੰਬਰ ਫਾਰਮ ਹਾਊਸ।
ਗੁੰਬਰ ਸਾਹਿਬ, ਕੀ ਗੱਲਬਾਤ ਹੋਈ ਹੈ?
ਕੱਲ੍ਹ ਰਾਤ ਨੂੰ 9 ਕੁ ਵਜੇ ਮੈਨੂੰ ਮੰਨਾ ਜੀ ਦਾ ਫੋਨ ਆਇਆ ਵੀ ਭਾਜੀ, ਤੁਹਾਡੀ ਦੁਕਾਨ 'ਤੇ ਧੂੰਆਂ ਜਿਹਾ ਲੱਗ ਰਿਹਾ, ਨਿਕਲ ਰਿਹਾ, ਅੱਗ ਲੱਗੀ ਲੱਗਦਾ, ਜਿਹਦਾ ਸ਼ੱਕ ਪੈਂਦਾ ਪਿਆ। ਮੈਂ ਫਿਰ ਫਟਾਫਟ ਦੁਕਾਨ 'ਤੇ ਆਇਆ, ਜੋ ਦੇਖਿਆ ਵੀ ਅੱਗ ਕਾਫੀ ਫੈਲੀ ਹੋਈ ਸੀ। ਫਿਰ ਮੈਂ ਬੱਬੂ ਭਾਟੀਆ ਜੀ ਨੂੰ ਫੋਨ ਕੀਤਾ, ਉਹਨਾਂ ਨੇ ਫਿਰ ਆਪ ਆਏ ਮੌਕੇ 'ਤੇ, ਹੈਰੀ ਸਾਹਿਬ, ਕੌਂਸਲ ਸਾਹਿਬ, ਪ੍ਰਧਾਨ ਸਾਹਿਬ ਵੀ ਨਾਲ ਆਪ ਆਏ ਮੌਕੇ 'ਤੇ ਆਏ। ਫਿਰ ਫਾਇਰ ਗੱਡੀ ਦਾ ਵੀ ਇੰਤਜ਼ਾਮ ਹੋ ਗਿਆ, ਮਿੰਟ ਮਿੰਟ ਹੀ ਆ ਗਈ। ਸਾਰੇ ਬਾਜ਼ਾਰ ਦੇ ਨਾਲ ਸਹਿਯੋਗ ਦੇ ਨਾਲ ਅੱਗ 'ਤੇ ਕਾਬੂ ਪਾਇਆ ਗਿਆ, ਜਿਹਦੇ 'ਚ ਮੇਰਾ 2.5 ਤੋਂ 3 ਲੱਖ ਰੁਪਏ ਦਾ ਕੱਪੜੇ ਦਾ ਨੁਕਸਾਨ ਹੋਇਆ ਅਤੇ 2-2.5 ਲੱਖ ਦਾ ਬਿਲਡਿੰਗ ਦਾ ਨੁਕਸਾਨ ਵੀ ਵਿੱਚ ਹੋਇਆ।
ਅੱਗ ਲੱਗਣ ਦਾ ਕਾਰਨ ਕੀ ਲੱਗਦਾ?
ਪਟਾਕਾ, ਆਤਿਸ਼ਬਾਜ਼ੀ ਆਈ ਹੈ, ਪਹਿਲੀ ਤੀਜੀ ਮੰਜ਼ਿਲ ਆਤਿਸ਼ਬਾਜ਼ੀ ਆਈ ਆ, ਰੋਸ਼ਨਦਾਨ 'ਤੇ ਉੱਥੇ ਢਕਿਆ ਸੀ, ਉਹ ਅੱਗ ਲੱਗੀ ਪਲਾਈ ਨੂੰ, ਪਲਾਈ ਨਾਲ ਅੱਗ ਥੱਲੇ ਚਲ ਗਈ। ਉਹ ਥੱਲੇ ਕੱਪੜਾ ਅਤੇ ਫੋਮ ਵਗੈਰਾ ਪਈ ਸੀ, ਉਹਦੇ ਨਾਲ ਅੱਗ ਫੈਲ ਗਈ। ਮਨਪ੍ਰੀਤ ਮੰਨਾ ਸਾਹਮਣੇ ਰਹਿੰਦੇ ਗੁਆਂਢੀ ਸਾਡੇ, ਉਹਨਾਂ ਨੇ ਮੈਨੂੰ ਫੋਨ ਕਰਕੇ ਉਸੇ ਟਾਈਮ ਸੋਚ ਕੇ ਭਾਈ ਤੁਹਾਡੇ ਦੁਕਾਨ 'ਤੇ ਅੱਗ ਲੱਗੀ ਹੋਈ ਹੈ।
ਕੀ ਕੀ ਦੁਕਾਨ ਦੇ ਵਿੱਚ ਕੀ ਕੀ ਸਮਾਨ ਸੀਗਾ?
ਇਹ ਦੁਕਾਨ 'ਤੇ ਫੋਮ, ਸੋਫਾ ਮਟੀਰੀਅਲ, ਫੈਬਰਿਕ ਸਾਰਾ ਸਮਾਨ ਆ, ਸੋਫਾ ਮਟੀਰੀਅਲ ਦਾ, ਹੈਂਡਲੂਮ ਦਾ ਟੋਟਲੀ ਸਮਾਨ, ਸੋਫਾ ਮਟੀਰੀਅਲ ਸਮਾਨ।
ਹਾਂਜੀ ਭਾਜੀ, ਕੀ ਨਾਮ ਜੀ?
ਮਨਪ੍ਰੀਤ ਭਾਈ।
ਮਨਪ੍ਰੀਤ ਭਾਜੀ, ਕੀ ਗੱਲਬਾਤ ਹੋਈ ਹੈ?
ਭਾਈ, ਮੈਂ ਘਰੇ ਸੁੱਤਾ ਪਿਆ ਸੀਗਾ, ਭਾਬੀ ਮੇਰੀ ਕਹਿੰਦੀ ਅੱਗ ਲੱਗੀ ਆ ਇਹ ਕੋਠੇ 'ਤੇ। ਮੈਂ ਕੋਠੇ ਜਾ ਕੇ ਦੇਖਿਆ, ਮੈਂ ਜੀਵਨ ਭਾਈ ਨੂੰ ਫੋਨ ਕੀਤਾ, ਮੈਂ ਭਾਈ ਜਲਦੀ ਆ, ਤੁਹਾਡੇ ਕੋਠੇ ਅੱਗ ਲੱਗੀ ਹੋਈ ਆ। ਫਿਰ ਅਸੀਂ ਕਾਹਲੀ ਕਾਹਲੀ ਉੱਤੋਂ ਹੀ ਪਾਣੀ ਪਾਇਆ, ਉੱਤੋਂ ਹੀ ਡੋਲ੍ਹ ਲੈਂਦੇ ਸੀਗੇ, ਉਹ ਥੱਲੇ ਅੱਗ ਚਲ ਗਈ। ਫਿਰ ਜਾ ਕੇ ਭਾਂਬੜ ਵੱਜ ਗਿਆ। ਬਹੁਤ ਨੁਕਸਾਨ ਹੋਇਆ ਇਹਨਾਂ, ਹੋ ਗਿਆ 3-4 ਲੱਖ ਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ?
ਫਿਰ ਆ ਗਈਆਂ ਸੀਗੀਆਂ ਗੱਡੀਆਂ, ਹਾਂਜੀ। ਫਿਰ ਅਸੀਂ ਪੈਪ ਲੈ ਕੇ ਆਂਦਾ ਮਸੀਤ ਤੋਂ, ਜਗ੍ਹਾ 'ਤੇ ਪਾਣੀ ਪਾਇਆ, ਫਿਰ ਬੁਝਿਆ।
ਅੱਗ ਲੱਗਣ ਦਾ ਕਾਰਨ ਕੀ ਲੱਗਦਾ?
ਹਵਾਈ ਡਿੱਗੀ ਭਾਈ, ਹਵਾਈ ਡਿੱਗੀ, ਪਟਾਕਾ ਡਿੱਗਾ, ਬੋਰੇ ਉੱਤੇ ਡਿੱਗਾ ਪਟਾਕਾ। ਹਾਂਜੀ, ਅੱਗ ਲੱਗ ਗਈ।
ਹਾਂਜੀ ਸਰ, ਕੀ ਨਾਮ ਜੀ?
ਸਰ ਜੀ, ਮੇਰਾ ਨਾਮ ਡਰਾਈਵਰ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਇੱਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈਗੀ, ਕੀ ਮਾਮਲਾ ਇਹ?
ਸਰ, ਸਾਨੂੰ ਰਾਤੀ ਕੋਈ 9:15 ਵਜੇ ਧੀਰਜ ਗਿੱਲ ਜੀ ਦਾ ਫੋਨ ਆਇਆ ਜੀ। ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਗੁੰਬਰ ਫਾਰਮ ਹਾਊਸ, ਮਲਿਕ ਬਾਜ਼ਾਰ, ਨਕੋਦਰ ਵਿਖੇ ਇੱਕ ਦੁਕਾਨ ਨੂੰ ਅੱਗ ਲੱਗੀ ਹੈ ਕਿ ਉੱਥੇ ਤੁਰੰਤ ਜਿਹੜੀ ਹੈਗੀ ਆ ਸਹਾਇਤਾ ਲਈ ਆਪਣਾ ਗੱਡੀ ਪਹੁੰਚਾਈ ਜਾਵੇ ਜੀ।
ਸਰ, ਉਸ ਤੋਂ ਬਾਅਦ ਜਿਹੜੀ ਅੱਗ ਦੀ ਘਟਨਾ ਸੀਗੀ, ਕਿੰਨਾ ਕੁ ਉੱਥੇ ਨੁਕਸਾਨ ਹੋਇਆ ਤੇ ਕਿੰਨਾ ਕੁ ਜਿਹੜੀ ਅੱਗ ਫੈਲੀ ਹੋਈ ਸੀਗੀ?
ਸਰ, ਅੱਗ ਕਾਫੀ ਫੈਲੀ ਹੋਈ ਸੀਗੀ ਜੀ ਉੱਥੇ ਜਦੋਂ ਅਸੀਂ ਉੱਥੇ ਪਹੁੰਚੇ ਜੀ, ਅਤੇ ਨੁਕਸਾਨ ਮਾਲਕਾਂ ਦੇ ਦੱਸਣ ਅਨੁਸਾਰ ਕੋਈ 2 ਤੋਂ 2.5 ਲੱਖ ਰੁਪਏ ਦਾ ਮਾਲਕਾਂ ਦੇ ਦੱਸਣ ਅਨੁਸਾਰ ਨੁਕਸਾਨ ਹੋਇਆ ਜੀ।
ਤੇ ਜਿੱਦਾਂ ਗਲੀਆਂ ਦੇ ਵਿੱਚ ਕਈ ਵਾਰੀ ਫਾਇਰ ਦੀ ਗੱਡੀ ਨਹੀਂ ਜਾਂਦੀ ਹੈਗੀ, ਤੁਹਾਡੀ ਫਾਇਰ ਬ੍ਰਿਗੇਡ ਦੀ ਗੱਡੀ, ਤੇ ਫਿਰ ਕਿਸ ਤਰ੍ਹਾਂ ਤੁਸੀਂ ਅੱਗ ਬੁਝਾਉਣ ਦਾ ਜਿਹੜਾ ਕਾਰਿਆਕ੍ਰਮ ਕਰਦੇ ਹੈਗੇ ਆ?
ਸਰ, ਗੱਡੀ ਉੱਥੇ ਵੀ ਗਲੀ ਤੰਗ ਸੀ, ਗੱਡੀ ਕਾਫੀ ਦੂਰ ਖੜ੍ਹੀ ਆਪਣੀ, ਪਰ ਆਪਣੇ ਕੋਲ ਪਾਈਪ ਹੁੰਦੇ ਆ ਜੀ ਲੰਬੇ। ਆਪਾਂ ਪਾਈਪ ਮੁੰਡਿਆਂ ਨੇ ਬਹੁਤ ਮਿਹਨਤ ਕਰੀ ਜੀ, ਤਿੰਨ ਚਾਰ ਪਾਈਪ ਲੱਗੇ ਉੱਥੇ ਜੀ, ਗਾਂਹ ਤੋਂ ਗਾਂਹ ਐਕਸਟੈਂਡ ਪਾਈਪ ਕਰੇ, ਪਾਈਪ ਕਰਕੇ ਅੱਗੇ ਜੋੜ ਜੋੜ ਕੇ ਫਿਰ ਅੱਗ ਬੁਝਾਈ ਜੀ। ਗੱਡੀ ਕਾਫੀ ਦੂਰ ਮਹਿਤਪੁਰ ਅੱਡੇ ਗੱਡੀ ਖੜ੍ਹੀ ਸੀਗੀ ਜੀ।
ਪਾਣੀ ਦੀਆਂ ਕਿੰਨੀਆਂ ਗੱਡੀਆਂ ਲੱਗੀਆਂ?
ਪਾਣੀ ਸਰ ਇੱਕ ਗੱਡੀ ਲੱਗੀ ਜੀ।
ਠੀਕ।